ਦੱਸਦੇ ਕਿ ਅੱਜ ਤੜਕਸਾਰ ਹੀ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਕਰੀਬੀ ਫਾਈਨਾਂਸਰ ਹੇਮੰਤ ਸੂਦ ਅਤੇ ਐਮਪੀ ਸੰਜੀਵ ਅਰੋੜਾ ਦੇ ਘਰ ਚੰਡੀਗੜ੍ਹ ਰੋਡ ਹੈਂਪਟਨ ਹੋਮਸ ਦੇ ਵਿੱਚ ਈਡੀ ਨੇ ਦਬਿਸ਼ ਦਿੱਤੀ ਹੈ। ਜੀ ਹਾਂ, ਦਿਨ ਚੜ੍ਹਦੇ ਹੀ ਈਡੀ ਨੇ ਰੇਡ ਕਰ ਦਿੱਤੀ ਹੈ। ਚਰਚਾ ਹੈ ਕਿ ਈਡੀ ਨੇ ਟਰਾਂਸਪੋਰਟ ਟੈਂਡਰ ਘੋਟਾਲੇ ਦੇ ਵਿੱਚ ਨਾਮਜ਼ਦ ਭਾਰਤ ਭੂਸ਼ਣ ਆਸ਼ੂ ਨੂੰ ਕਰਨ ਤੋਂ ਬਾਅਦ ਮਾਮਲੇ ਦੀ ਜਾਂਚ ਕੀਤੀ, ਜਿਸ ਤੋਂ ਬਾਅਦ ਈਡੀ ਦੇ ਸਾਹਮਣੇ ਕਈ ਵਿਦੇਸ਼ੀ ਟ੍ਰਾਂਜੈਕਸ਼ਨਾਂ ਵੀ ਆਈਆਂ ਨੇ। ਉਹਨਾਂ ਨੇ ਵਿਦੇਸ਼ੀ ਟ੍ਰਾਂਜੈਕਸ਼ਨ ਦਾ ਲਿੰਕ ਹੇਮੰਤ ਸੂਦ ਨਾਲ ਜੁੜਿਆ ਮਿਲਿਆ, ਜਿਸ ਤੋਂ ਬਾਅਦ ਈਡੀ ਨੇ ਰੇਡ ਕੀਤੀ ਹੈ Ludhiana ਦੇ ਵਿੱਚ। Ludhiana ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਈਡੀ ਨੇ ਦਿਨ ਚੜ੍ਹਦੇ ਹੀ Ludhiana ਦੇ ਵਿੱਚ ਫਾਈਨਾਂਸਰ ਹੇਮੰਤ ਸੂਦ ਅਤੇ ਐਮਪੀ ਸੰਜੀਵ ਅਰੋੜਾ ਦੇ ਘਰ ਦਬਿਸ਼ ਕੀਤੀ, ਰੇਡ ਕੀਤੀ ਜਾਂਦੀ ਹੈ। ਫਿਲਹਾਲ ਈਡੀ ਦੇ ਕਿਸੇ ਵੀ ਅਧਿਕਾਰੀ ਨੇ ਇਸ ਮਾਮਲੇ ਦੀ ਪੁਸ਼ਟੀ ਨਹੀਂ ਕੀਤੀ ਹੈ। ਈਡੀ ਹੇਮੰਤ ਸੂਦ ਅਤੇ ਸੰਜੀਵ ਅਰੋੜਾ ਤੋਂ ਲਗਾਤਾਰ ਪੁੱਛਗਿੱਛ ਕਰ ਰਹੀ ਹੈ, ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਉਹਨਾਂ ਦੀਆਂ ਜਾਇਦਾਦਾਂ ਦੇ ਰਿਕਾਰਡ ਨੂੰ ਵੀ ਇਕੱਠਾ ਕੀਤਾ ਜਾ ਰਿਹਾ ਹੈ। ਪਰਿਵਾਰ ਦੇ ਹੁਣ ਤੱਕ ਸਾਰੇ ਮੋਬਾਈਲ ਫੋਨ, ਸਾਰਿਆਂ ਦੇ ਮੋਬਾਈਲ ਫੋਨ ਬੰਦ ਕਰਵਾਏ ਗਏ ਨੇ। ਜਲਦ ਹੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡੀ ਖਬਰ ਸਾਹਮਣੇ ਆ ਸਕਦੀ ਹੈ। ਈਡੀ ਨਾਲ ਜੁੜੀ ਫਾਈਨਾਂਸਰ ਹੇਮੰਤ ਸੂਦ ਅਤੇ ਸਾਂਸਦ, ਜੀ ਹਾਂ, ਐਮਪੀ ਸੰਜੀਵ ਅਰੋੜਾ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਸਕਦੀ ਹੈ। ਈਡੀ ਨੇ ਦਿਨ ਚੜ੍ਹਦੇ ਇਹਨਾਂ ਦੇ ਘਰ ਦਬਿਸ਼ ਕੀਤੀ ਹੈ।